ਮਿਲੀ ਜਾਣਕਾਰੀ ਅਨੁਸਾਰ ਜੰਡਿਆਲਾ ਗੁਰੂ ਦੇ ਲਾਗੇ ਨਿੱਜਰਪੂਰਾ ਟੋਲ ਪਲਾਜ਼ਾ ਉੱਪਰ ਬੀਤੇ ਰਾਤ ਫੌਜੀ ਜਵਾਨ ਮਨਿੰਦਰਜੀਤ ਸਿੰਘ 117 ਇੰਜੀਨੀਅਰ ਰੈਜੀਮੈਂਟ ਨਾਲ ਬਹਿਸ ਨੂੰ ਲੈ ਕੇ ਟੂਲ ਮੁਲਾਜ਼ਮਾਂ ਵੱਲੋਂ ਫੌਜੀ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਜਿਸ ਵਿੱਚ ਫੌਜੀ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਮਿਲਟਰੀ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ ਅੱਜ ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਦਿਲਬਾਗ ਸਿੰਘ ਤੇ ਸਿੱਖ ਸਦਭਾਵਨਾ ਦਲ ਪਾਈ ਬਲਦੇਵ ਸਿੰਘ ਜੀ ਵਡਾਲਾ ਦੀ ਸੰਸਥਾ ਵੱਲੋਂ ਕੈਪਟਨ ਨਿਰਮਲ ਸਿੰਘ ਸਕੱਤਰ ਨਾਲ ਮਿਲ ਕੇ ਅੱਜ ਟੋਲਪਲਾਜ਼ਾ ਦੇ ਮੈਨੇਜਰ ਰਜੇਸ਼ ਕੁਮਾਰ ਨੂੰ ਮਿਲੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਦੇ ਪ੍ਰਧਾਨ ਦਿਲਬਾਗ ਸਿੰਘ ਜੀ ਨੇ ਕਿਹਾ ਮੈਂ ਸਾਫ ਦਾ ਸੈਨਿਕ ਹਾਂ ਤੇ ਅਸੀਂ ਹਰ ਪੀੜਤਾ ਦੀ ਮਦਦ ਵਾਸਤੇ ਸਾਫ ਦਾ ਸੈਨਿਕ ਮਾਜਾ ਜੋਨ ਵੱਲੋਂ ਜੋ ਕੈਂਪ ਲਾਇਆ ਉਹ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀ ਪਰसों ਰਾਤ 117 ਇੰਜੀਨੀਅਰ ਰੈਜੀਮੈਂਟ ਦਾ ਲੜਕਾ ਮਨਿੰਦਰਜੀਤ ਸਿੰਘ ਜੋ ਟ੍ਰਾਂਸਫਰ ਹੋ ਕੇ ਦੂਸਰੀ ਜਗ੍ਹਾ ਤੇ ਪੋਸਟਿੰਗ ਲਈ ਜਾ ਰਿਹਾ ਸੀ ਆਨ ਡਿਊਟੀ ਫੌਜੀ ਜਿਹਦੇ ਨਾਲ 6 ਵਜੇ ਇੱਥੇ ਮਾਨਾਵਾਲ ਦੇ ਕਰਮਚਾਰੀਆਂ ਵੱਲੋਂ ਟੂਲ ਪਲਾਜੇ ਤੇ ਤੇਜ਼ਦਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਜਿਸ ਵਿੱਚ ਸਿਰ ਅਤੇ ਬਾਹ ਤੇ ਗੰਭੀਰ ਸੱਟਾਂ ਲੱਗੀਆਂ ਹਨ ਜਾਨੋ ਦਿਵਿਆ ਪੰਜਾਬ ਨਾਲ ਗਲਬਾਤ ਦੌਰਾਨ ਕੀ ਕਿਹਾ ਫੌਜੀ ਨੌਜਵਾਨ ਤੇ ਉਹਨਾਂ ਦੇ ਸਮਰਥਕਾਂ ਨੇ ਵਰੁਣ ਸੋਨੀ ਦਿਵਿਆ ਪੰਜਾਬ ਟੀਵੀ ਜੰਡਿਆਲਾ ਗੁਰੂ ਸੁਬੇਦਾਰ ਮੇਜਰ ਆਡਰੀ ਕੈਪਟਨ ਨਿਰਮਲ ਸਿੰਘ ਮੇਰੀ ਪੀਰੈਂਟਸ ਜੁਨਟ 117 ਇੰਜੀਨੀਅਰਿੰਗ ਹੈ ਔਰ ਜਿਸ ਲੜਕੇ ਨੂੰ ਮਨਿੰਦਰ ਸਿੰਘ ਨੂੰ ਮਾਨਾ ਵਾਲੇ ਟੂਲ ਪਲਾਜੇ ਦੇ ਉੱਪਰ ਜੋ ਟੂਲ ਪਲਾਜੇ ਦੇ ਗੁੰਡਾਗਰਦੀ ਵਾਲੇ ਸਟਾਪ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਆ ਵੱਡ ਫੱਟ ਕੀਤੀ ਗਈ ਆ ਉਹ ਲੜਕਾ ਮੇਰੀ ਯੂਨਿਟ ਦਾ ਹੈ ਤੇ ਮੈਂ ਉਹਦੀ ਯੂਨਿਟ ਦਾ ਹੋਣ ਕਰਕੇ ਮੈਂ ਸਿੱਖ ਦਬਾਨਾ ਦਲ ਦਾ ਭਾਈ ਬਲਦੇਵ ਸਿੰਘ ਜੀ ਵਿਡਾਲਾ ਜੀ ਦੀ ਜਥੇਬੰਦੀ ਦਾ ਸਖਤਰ ਹੋਣ ਕਰਕੇ ਵੈਟਰਨ ਵਲੇ ਫਿਰ ਆਰਗੇਨਾਈਜੇਸ਼ਨ ਦਾ ਮੈਂਬਰ ਹੋਣ ਕਰਕੇ ਅੱਜ ਇੱਥੇ ਟੂਲ ਪਲਾਜ਼ੇ ਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਭਾਰੀ ਇਕੱਠ ਦੇ ਵਿੱਚ ਨਮਾਇंदे ਪਹੁੰਚੇ ਨੇ ਤੇ ਮੈਂ ਸਿੱਖ ਦਬਾਨਾ ਦਲ ਵੱਲੋਂ ਆਪਣੀ ਹਾਜ਼ਰੀ ਭਰਦਾ ਹੋਇਆ ਇੱਥੇ ਪਹੁੰਚਿਆ ਤੇ ਜਿਹੜੀ ਇਹ ਲੜਕੇ ਦੇ ਨਾਲ ਕੁੱਟਮਾਰ ਇਹਨਾਂ ਨੇ ਇੱਥੇ ਟੂਲ ਪਲਾਜ਼ੇ ਤੇ ਕੀਤੀ ਹੈ ਇਹ ਬਹੁਤ ਹੀ ਜ਼ਿਆਦਾ ਨਿੰਦਨਯੋਗ ਹੈ ਉਸ ਲੜਕੇ ਨੂੰ ਜਦੋਂ ਇਹਨਾਂ ਨੇ ਇੱਥੋਂ ਕੁੱਟਮਾਰ ਕੀਤੀ ਆ ਉਹ ਇੱਕ ਟ੍ਰੇਨ ਜਵਾਨ ਸੀ ਇਸ ਕਰਕੇ ਇਹਨਾਂ ਤੋਂ ਛੁੱਟ ਕੇ ਉਹ ਸਾਡਾ ਜੰਡੇਆਲੇ ਦੇ ਵਿੱਚ ਬਿਲਕੁਲ ਇੱਥੋਂ ਟੂਲ ਪਲਾਜੇ ਤੋਂ ਨੀਰੈਸਟ 421 ਇੰਜੀਨੀਅਰ ਸਕੌਡਨ ਹੈ ਇਹ ਬੰਦੀ ਦੀ ਕੀ ਮੰਗ ਹੈਗੀ ਮੇਨ ਮੰਗ ਕੀ ਹੈ ਉਹ ਦੱਸੋ ਕੀ ਮੰਗ ਸਾਡੀ ਇਹੋ ਹੀ ਆ ਵੀ ਜਿਹੜਾ ਟੂਲ ਪਲਾਜੇ ਸੀਗੇ ਇਹ ਪਹਿਲਾਂ ਤਾਂ ਇੱਕ ਲੋਕਾਂ ਨੂੰ ਲੁੱਟਦਾ ਇਹ ਜਰੀਆ ਬਣੇ ਹੋਏ ਨੇ ਤੇ ਹੁਣ ਲੁੱਟ ਦੇ ਨਾਲ-ਨਾਲ ਹੁਣ ਲੋਕਾਂ ਨੂੰ ਕੁੱਟਣ ਦਾ ਵੀ ਜਰੀਆ ਬਣ ਗਏ ਨੇ ਪ੍ਰਸ਼ਾਸਨ ਨੂੰ ਤੇ ਅਸੀਂ ਜਿਹੜੀ ਪੰਜਾਬ ਸਰਕਾਰ ਆ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਜਿਹੜੇ ਟੋਲ ਪਲਾਜ਼ੇ ਨੇ ਇਹਨਾਂ ਦੀ ਲੁੱਟ ਵੀ ਢਾਈ ਜਾਵੇ ਤੇ ਇਹਨਾਂ ਦੀ ਕੁੱਟ ਵੀ ਢਾਈ ਜਾਵੇ ਇਹ ਤੇ ਜਿਹੜਾ ਜਵਾਨ ਜਿਹਨੂੰ ਕੁੱਟਮਾਰ ਹੋਈ ਆ ਉਹ ਆਨ ਡਿਊਟੀ ਸਰਵਿਸ ਜਵਾਨ ਫੌਜੀ ਜਵਾਨ ਹੈ ਉਦੋਂ ਤੇ ਅਸੀਂ ਗੱਲ ਕਰ ਹੀ ਰਹੇ ਆ ਉਹਦੇ ਲਈ ਇਤਿਹਾਸੀ ਇਨਸਾਫ ਮੰਗ ਵੀ ਰਹੇ ਆ ਪਰ ਇੱਥੇ ਕਿਸੇ ਵੀ ਟੋਲ ਪਲਾਜ਼ੇ ਤੇ ਕਿਸੇ ਆਮ ਇਨਸਾਨ ਨੂੰ ਵੀ ਕਿਉਂ ਕੁੱਟਿਆ ਮਾਰਿਆ ਜਾਵੇ ਇਹਨਾਂ ਨੂੰ ਇਹ ਅਥਾਰਟੀ ਕਿਹੜੀ ਸਰਕਾਰ ਨੇ ਦਿੱਤੀ ਆ ਕਿੰਨੇ ਦਿੱਤੀ ਆ ਕਿਉਂ ਦਿੱਤੀ ਆ ਗਵਰਨਮੈਂਟ ਪੰਜਾਬ ਸਰਕਾਰ ਇਹਦੀ ਪੂਰੀ ਸ਼ਾਨਦੀਨ ਕਰੇ ਤੇ ਪੁਲਿਸ ਪ੍ਰਸ਼ਾਸਨ ਤੇ ਆਰਮੀ ਆਰਮੀ ਪ੍ਰਸ਼ਾਸਨ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਜੋ ਵੀ ਇਸ ਮਨਿੰਦਰ ਸਿੰਘ ਜਵਾਨ ਦੇ ਨਾਲ ਕੀਤਾ ਗਿਆ ਉਹਨੂੰ ਬਹੁਤ ਹੀ ਜਲਦੀ ਤੋਂ ਜਲਦੀ ਉਹਨੂੰ ਇਸ ਦੇ ਵਿੱਚ ਇਨਸਾਫ ਦਵਾਇਆ ਜਾਵੇ ਜੇ ਇਹ ਇਨਸਾਫ ਜਲਦੀ ਨਾ ਦਵਾਇਆ ਗਿਆ ਜਾਂ ਇਹਦੇ ਵਿੱਚ ਕੋਈ ਅਨਾਕਾਨੀ ਹੋਈ ਤੇ ਫਿਰ ਸਾਡੀ ਸਾਬਕਾ ਸੈਨਿਕ ਵੈਲਫੇਅਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਫਿਰ ਅਗਲਾ ਸਟੈਪ ਇਥੇ ਕੀ ਲਿਆ ਜਾਊਗਾ ਉਹਦੇ ਬਾਰੇ ਫਿਰ ਦੁਬਾਰਾ ਅਸੀਂ ਮੀਟਿੰਗ ਕਰਕੇ ਡਿਸੀਜਨ ਲਵਾਂਗੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਸ ਤਰ੍ਹਾਂ ਦਾ ਕਰਨ ਦੀ ਉਮੀਦ ਨਾ ਕੀਤੀ ਜਾਵੇ ਇਸ ਲੜਕੇ ਨੂੰ ਜੋ ਬਣਦਾ ਇਨਸਾਫ ਆ ਉਹ ਪ੍ਰਸ਼ਾਸਨ ਜਲਦ ਤੋਂ ਜਲਦ ਦੇਵੇ। ਇਹ ਗਾਂਪਰਾ। ਮੇਰਾ ਨਾਮ ਮੁਖਤਾਰ ਸਿੰਘ ਜੀ। ਹਾਂ ਜੀ ਕਾਲ ਜੀ। ਪਰਸੇਜ ਘਟਨਾ ਆਈ ਹੈ ਕੀ ਘਟਨਾ ਹੈ? ਘਟਨਾ ਸਰ ਅਮਰਸਰ ਤੋਂ ਆ ਰਹੀ ਹੈ ਮੇਰਾ ਬੇਟਾ ਨਿੰਦਰਜੀਤ ਸਿੰਘ ਫੌਜੀ ਆ ਔਨ ਡਿਊਟੀ ਆ ਤੇ ਟੂਲਪਲਾਜੇ ਵਾਲਿਆਂ ਨਾਲ ਤੁ ਤੁ ਮੈਮੋ ਦੀ ਨਿੱਕੀ ਮੁੱਟੀ ਗੱਲ ਤੋਂ ਤੇ ਉਹਨਾਂ ਨੇ ਮਤਲਬ ਇਹਨੇ ਤਵਾਲਾ ਮਾਰਿਆ ਉਹਨਾਂ ਦੇ ਸਿਰ ਦੇ ਵਿੱਚ ਟੂਲਪਲਾਜੇ ਵਾਲਿਆਂ ਨੇ ਤੇ ਮਤਲਬ ਜ਼ਖਮੀ ਕਰਤਾ ਉਹਨੂੰ ਤਿੰਗ ਵੀ ਸੱਟਾਂ ਲਗੀਆਂ ਕਿ ਕਰਨ ਕੋਈ ਝਗੜਾ ਹੋਇਆ ਕੀ ਕਰਨ ਸੀ ਨਹੀਂ ਨਿੱਕੀ ਮੋਟੀ ਗੱਲ ਤੇ ਕੋਈ ਉਹਦੇ ਵੱਲੋਂ ਤੇ ਕੋਈ ਕਾਰਵਾਈ ਨਹੀਂ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਨੇ ਅੰਦਰੋਂ ਫੜ ਕੇ ਉਹਦੇ ਕਾਲਰ ਤੋਂ ਖਿੱਚ ਗਏ ਉਹਦੇ ਬਟਨ-ਬੂਟਨ ਤੋੜ ਤੇ ਤੇ ਉਹਦੀ ਵਜਨ ਤੂੰ ਤੂੰ ਮੈਂ ਮੈਂ ਤੂੰ ਬਾਚ ਇਹਨਾਂ ਨੇ 15-20 ਜਣੇ ਇਕੱਠੇ ਹੋ ਗਏ ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ ਅਸੀਂ ਮੰਗ ਕਰਦੇ ਆਂ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਪੁਲਿਸ ਪਲਾਜ਼ੇ ਦੇ ਜੋ ਵੀ ਹੈਗੇ ਤੇ ਸੀਨੀਅਰ ਵਗੈਰਾ ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਮਤਲਬ ਇਹ ਤਲਵਾਰਾਂ ਵਾਲੇ ਬੰਦੇ ਜਿਹੜੇ ਰੱਖੇ ਆ ਕਦੇ ਵਾਤੇ ਰੱਖੇ ਗਏ ਹਾਂਜੀ ਹਾਂਜੀ ਸਰ ਅੱਜ ਕਿਸ ਕਾਰਨ ਇੱਥੇ ਜਿਹੜੇ ਤੁਸੀਂ ਇਕੱਠ ਕੀਤਾ ਕੀ ਕਾਰਨ ਹੈ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਮੈਂ ਸਭ ਤੋਂ ਪਹਿਲੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਜੋ ਇੱਥੇ ਇਸ ਮੁਸ਼ਕਲ ਘੜੀ ਜੋ ਪੈਦਾ ਹੋ ਗਈ ਉਹਦੇ ਵਿੱਚ ਤੁਸੀਂ ਸਾਥ ਦਿੱਤਾ ਇੱਥੇ ਅੱਜ ਅਸੀਂ ਮਾਨਵਾਲੇ ਟੋਲ ਨਾਕੇ ਤੇ ਇਹ ਕਰਕੇ ਪਹੁੰਚੇ ਹਾਂ ਮੈਂ ਸਾਫ ਦਾ ਸੈਨਿਕ ਕਵਾਰਟਰ ਬੈਂਫਰ ਆਰਗੇਨਾਈਜੇਸ਼ਨ ਇੰਡੀਆ ਪਰ ਮੱਝਾ ਜੋਂ ਲੀਨਤੀ ਮੱਭਲੋਂ ਇੱਥੇ ਰਿਪੋਰਟ ਕਰਨ ਆਇਆ ਹਾਂ ਕਿਉਂਕਿ ਅਸੀਂ ਹਰ ਪੀੜਤਾਂ ਦੀ ਮਦਦ ਵਾਸਤੇ ਸਾਬਕਾ ਸੈਨਿਕ ਮਾਝਾ ਜਨਰਲ ਵੱਲੋਂ ਜੋ ਕੈਂਪ ਲਾਇਆ ਉਹਦੇ ਵਿੱਚ ਬਹੁਤ ਜ਼ਿਆਦਾ ਬੀਜੀ ਹਾਂ ਪਰसों ਰਾਤ 117 ਇੰਜੀਨੀਅਰ ਰੈਜiment ਦਾ ਲੜਕਾ ਹੈ ਜੋ ਟ੍ਰਾਂਸਫਰ ਹੋ ਕੇ ਦੂਸਰੀ ਜਗ੍ਹਾ ਪੋਸਟਿੰਗ ਜਾ ਰਿਹਾ ਹੈ ਉਹ ਡਿਊਟੀ ਫੌਜੀ ਜਿਹਦੇ ਨਾਲ 6 ਵਜੇ ਇੱਥੇ ਮਨਾ ਵਾਲੇ ਟੋਲ ਨਾਕੇ ਤੇ ਵੱਡ ਫੱਟ ਕੀਤੀ ਜਿਹਦੀਆਂ ਫੋਟੋਆਂ ਮੋਬਾਈਲ 'ਚ ਜਿਹਦਾ ਸਿਰ ਵੱਡਿਆ ਗਿਆ ਹੱਥ ਵੱਡਿਆ ਉਸ ਵਿਸ਼ੇ 'ਚ ਅੱਜ ਅਸੀਂ ਇੱਥੋਂ ਦੀ ਜਿਹੜੀ ਮੇਨ ਅਥਾਰਟੀ ਆ ਟੋਲਾ ਕਾ ਮੰਨ ਵਾਲਾ ਮੈਨੇਜਰ ਜੈਸ਼ਤੀ ਉਹਨਾਂ ਨੂੰ ਮਿਲਣਾ ਹੈ ਪਰ ਉਹ ਸਾਨੂੰ ਅਜੇ ਮਿਲੇ ਨਹੀਂ ਉਹਨਾਂ ਦਾ ਸ਼ਵਾਸਨ ਦਿੱਤਾ ਹੈ ਅਹੀਂ ਇਹ ਕਰਕੇ ਇਥੇ ਪਹੁੰਚਿਆ ਵੀ ਟੋਲ ਨਾਕੇ ਦੇ ਜੋ ਦੇਸ਼ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ ਫੌਜੀ ਸੈਨਿਕ ਜਦੋਂ ਇਹ ਬਲੈਕਆਊਟ ਹੋਇਆ ਸੀ ਇਹ ਪਹਿ ਲਗਾਉਂਦਾ ਹੋਇਆ ਸੀ ਤੇ ਤੁਸੀਂ ਆ ਸਾਰੇ ਜਾਣਦੇ ਭਲੀ ਭਾਤ ਵੀ ਸੈਨਾ ਹੀ ਲੜ ਸਕਦੀ ਆ ਬਾਕੀ ਆਪਾਂ ਸਾਰੇ ਲੜ ਸਕਦੇ ਆ ਦੇਸ਼ ਦੀ ਸੁਰੱਖਿਆ ਚ ਜੋ ਦੇਸ਼ ਦੀ ਰੱਖਿਆ ਕਰਦੇ ਆ ਉਹ ਫੌਜੀ ਟੋਲ ਨਾਕੇ ਤੇ ਉਹਨੇ ਹਾਨ ਮਾਰਿਆ ਜਿਹਦੇ ਵਿੱਚ ਟੋਲ ਨਾਕੇ ਦੇ ਇਸ ਨਾਕੇ ਦੇ ਉੱਤੇ ਬੰਦਿਆਂ ਨੇ ਤਲਵਾਰਾਂ ਤੇ ਦਾਹ ਨਾਲ ਉਹਨੂੰ ਵੱਢਿਆ ਗਿਆ ਪਹਿਲਾਂ ਮੈਂ ਅਪੀਲ ਕਰਦਾ ਵਾਂ ਵੀ ਇਸ ਤਰ੍ਹਾਂ ਦੇ ਜਿਹੜੇ ਹਥਿਆਰਾਂ ਵਾਲੇ ਬੰਦੇ ਟੋਲ ਨਾਕੇ ਦੇ ਅਮਪਲਾਈ ਕਿਉਂ ਰੱਖੇਗੇ ਦੂਸਰਾ ਸਰਕਾਰ ਜਦੋਂ ਸਾਨੂੰ ਗੱਡੀਆਂ ਦਿੰਦੀ ਆ ਤੇ ਕਿੰਨਾ ਟੈਕਸ ਲੈਂਦਾ ਤੁਸੀਂ ਵੀ ਜਾਣਦੇ ਤੇ ਇਹ ਟੋਲ ਨਾਕੇ 50 50 ਕਿਲੋਮੀਟਰ ਤੇ ਕਿਉਂ ਲਾਏ ਗਏ ਇਹ ਟੋਲ ਨਾਕਾ ਜੇ ਹੋਣਾ ਵੀ ਚਾਹੀਦਾ ਕਿ 300 ਕਿਲੋਮੀਟਰ ਨਹੀਂ ਤੇ ਸਰਕਾਰ ਨੂੰ ਟੋਲ ਲਾ ਕੇ ਵੈਸੇ ਖਤਮ ਕਰਨੇ ਚਾਹੀਦੇ ਪ੍ਰਾਈਵੇਟ ਕੰਪਨੀਆਂ ਦੀਆਂ ਜੇਬਾਂ ਭਰਨ ਵਾਸਤੇ ਇਹ ਸਰਕਾਰੀ ਧਾਰਿਆਂ ਦੇ ਵਿੱਚ ਮਿਲ ਕੇ ਜਿਹੜੇ ਅਪਰਾਲੇ ਕੀਤੇ ਜਾ ਰਹੇ ਆ ਇਹ ਮਿਲੇ ਜਾ ਰਹੇ ਇਹ ਬਹੁਤ ਨਿੰਦਣਯੋਗ ਆ ਇੱਕ ਸੈਨਿਕ ਨੂੰ ਜਨ ਤੋਂ ਮਾਰਨ ਵਾਸਤੇ ਇਹ ਬੰਦਿਆਂ ਨੇ ਕਾਰਵਾਈ ਕੀਤੀ ਜੋ ਆ ਜੰਡੇਆਲੇ ਦੇ ਲਾਗੇ 421 ਇੰਜੀਨੀਅਰ ਰਜਮਟ ਜਿਹਦੇ ਵਿੱਚ ਮੁੰਡਾ ਭੱਜ ਕੇ ਜਾ ਕੇ ਬਚਿਆ ਉਥੋਂ ਫਿਰ ਮਿਲਟਰੀ ਹਸਪੀਟਲ ਅਮਰਸਰ ਐਮਚਾ ਚ ਉਹਨੂੰ ਐਡਮਿਟ ਕਰਾਇਆ ਗਿਆ ਜਿਹਦੇ ਤੇ ਸੀਐਮਪੀ ਯੂਨਟ ਤੇ ਉਹਨਾਂ ਦੇ 2आईसी ਅਸ਼ੀਸ਼ ਸਾਹ ਇਰਤੇ ਕਾਰਵਾਈ ਕਰਨ ਦੇ ਅੱਜ ਸਵੇਰੇ ਮੈਂ ਡੀਐਸਪੀ ਰਵਿੰਦਰ ਜੰਡਿਆਲੇ ਨਾਲ ਗੱਲ ਕੀਤੀ ਸੀ ਉਹਨਾਂ ਨੇ ਕਿਹਾ ਸਾਰੇ ਨਾਲ ਤੇ ਅਸੀਂ ਪਰਚਾ ਕਰ ਲਿਆ ਤੇ ਆਰਮੀ ਵੀ ਦਾ ਇਨਵੈਸਟੀਗੇਸ਼ਨ ਕਰ ਰਹੀ ਮੈਂ ਦੋਵਾਂ ਸੰਗਠਨਾਂ ਦਾ ਪ੍ਰਸ਼ਾਸਨ ਦਾ ਤੇ ਆਰਮੀ ਦਾ ਧੰਨਵਾਦ ਕਰਦਾ ਜਿਹੜੇ ਕਾਰਵਾਈ ਕਰਨ ਦੇ ਪਰ ਅਸੀਂ ਆਰਗੇਨਾਈਜੇਸ਼ਨ ਤੌਰ ਤੇ ਇੱਥੇ ਪਹੁੰਚੇ ਹਥਿਆਰ ਬੰਦ ਕਿਉਂ ਰੱਖੇ ਇਹਨਾਂ ਟਾਈਮਲੋਡ ਟੂਲ ਪਰ ਜਿੱਤੇ ਕੀ ਕਾਰਨ ਹੈ ਜਿਹੜਾ ਹਥਿਆਰ ਬੰਦ ਇਹਨਾਂ ਨੇ ਬੰਦੇ ਰੱਖੇ ਇਹ ਕਾਰਨ ਇਹ ਆ ਵੀ ਜੋ ਵੀ ਬੰਦੇ ਇੱਥੇ ਜਾਂਦੇ ਨੇ ਜਿਹੜੀਆਂ ਸੰਸਥਾਵਾਂ ਵਾਂ ਜੋ ਸਮਾਜ ਸੇਵਾ ਕਰਨੀਆਂ ਜੇ ਉਹਨਾਂ ਦਾ ਕੋਈ ਬੰਦਾ ਕਹਿੰਦਾ ਵੀ ਟੋਲ ਨਾਕਾ ਦੇ ਦੋ ਵੀ ਵੇਖੋ ਅਸੀਂ ਸੇਵਾ ਕਰਨੇ ਦੇ ਦਿੱ। ਵੀ ਤੁਸੀਂ ਸਾਨੂੰ ਥੋੜੀ ਰਿਆਦ ਦੋ। ਇਹ ਉਹਨਾਂ ਨੂੰ ਕੁੱਟਦੇ ਆ ਜਿਹੜੇ ਆਮ ਨਾਗਰਿਕ ਜਾਂ ਕੋਈ ਬੰਦਾ ਗੱਡੀ ਅੱਗੇ ਗਾਂ ਕਰ ਦਿੰਦਾ ਤੇ ਇਹ ਇਹਨਾਂ ਨੇ ਇੱਕ ਆਵਾਮ ਤੇ ਪ੍ਰੈਸ਼ਰ ਬਣਾਉਣ ਲਈ ਇਹੋ ਜੀ ਇੱਕ ਗੁੰਡਾਗਰਦੀ ਵਾਲੇ ਲੋਕ ਰੱਖੇ ਹੋਏ ਨੇ ਹਰ ਟੋਲ ਨਾਕਾ ਤੇ ਵੀ ਜਿਹੜਾ ਕੋਈ ਆਮ ਨਾਗਰਿਕ ਬੋਲੇ ਨਾ ਉਹਨੂੰ ਕੁੱਟ ਦੇਣ ਕੀ ਕਰਦੇ ਨੇ ਉਹ ਕੀਪਦਾ ਕਿੰਨੇ ਕੁ ਲੈਦਾ ਹੱਥ ਸੰਦੇ। ਜਿਸ ਤਰ੍ਹਾਂ ਮੇਰਠ ਦੇ ਵਿੱਚ ਇੱਕ ਫੌਜੀ ਔਨ ਡਿਊਟੀ ਨਾ ਆਇਆ ਉਹਨੂੰ ਸਤਕਾਰ ਕਰਦੇ ਗੜਗੜੀ ਸਾਹਿਬ ਦਾ ਵੀ ਜਿਨ੍ਹਾਂ ਨੇ ਬਲੈਕਲਿਸਟ ਕੀਤਾ ਤਾਂ 20 ਲੱਖ ਰੁਪਏ ਜੁਰਮਾਨਾ ਵੀ ਪਾਇਆ ਮੈਂ ਬੇਨਤੀ ਕਰਦਾ ਵੀ ਇਹਨਾਂ ਨੂੰ ਵੀ ਬਲੈਕਲਿਸਟ ਕੀਤਾ ਜਾਵੇ ਤੇ ਇਹਨਾਂ ਤੇ ਵੀ ਉਸੇ ਤਰ੍ਹਾਂ ਜੁਰਮਾਨਾ ਠੋਕਿਆ ਜਾਵੇ ਇਸ ਕੰਪਨੀ ਦੇ ਵੀ ਜਿਨ੍ਹਾਂ ਨੇ ਇੱਕ ਫੌਜੀ ਜਵਾਨ ਦੇ ਨਾਲ ਇਦਾਂ ਕੀਤਾ ਮੈਨੇਜਰ ਸਾਹਿਬ ਨੂੰ ਤੁਸੀਂ ਮਿਲੇ ਹੁਣ ਮੈਨੇਜਰ ਸਾਹਿਬ ਕਹਿੰਦਾ ਵੀ ਮੇਰਾ ਕੰਦਾ ਖਰਾਬ ਆ ਉਹ ਪਤਾ ਨਹੀਂ ਜਾਂ ਬਹਾਨਾ ਕਰਨ ਰਿਹਾ ਉਹ ਕਿਤੇ ਠੀਕ ਕਰਾਉਣ ਰਿਹਾ ਪਰ ਇਹਨਾਂ ਦਾ ਜਿਹੜਾ ਨੈਸ਼ਨਲ ਹਾਈਵੇ ਦੇ ਪੀੜੀ ਸਾਹਿਬ ਆ ਉਹਨਾਂ ਨੇ ਮੈਂ ਕੱਲ ਗੱਲ ਕੀਤੀ ਤਾਂ ਉਹਨਾਂ ਨੂੰ ਵੀਡੀਓ ਭੇਜਤੀਆਂ ਫੋਟੋਆਂ ਭੇਜਤੀਆਂ ਉਹਨਾਂ ਨੇ ਬੈਕ ਕਾਲ ਨਹੀਂ ਕੀਤੀ ਤੇ ਵੇਖੋ ਐਡੇ-ਐਡੇ ਵੱਡੇ ਅਫਸਰ ਬਿਠਾਏ ਆ ਪਰ ਆਮ ਆਮ ਨੂੰ ਕਿਤੇ ਵੀ ਰਾਤ ਨਹੀਂ ਇੱਕ ਸੈਨਿਕ ਦੇ ਨਾਲ ਐਡਾ ਵੱਡਾ ਤੱਕਾ ਹੈ ਇਹ ਬਹੁਤ ਨਿੰਦਣਯੋਗ ਆ ਮੈਂ ਅਪੀਲ ਕਰਦਾ ਕਿ ਕਿੰਨਾ ਪਰਿਵਾਰ ਹੈ ਉਹਨਾਂ ਦਾ ਪਰਿਵਾਰ ਆਇਆ ਜੇ ਉਹ ਮੁੰਡਾ ਗਾਤਰ ਜਿਆਦਾ ਆਵਾਜ਼ ਜਾਂਦਾ ਜਾਨੋਂ ਮਰ ਜਾਂਦਾ ਤੇ ਸਾਡੇ ਦੇਸ਼ ਦੀ ਆਰਮੀ ਤੇ ਜਾਂ ਸੈਨਿਕ ਦੀ ਕੀ ਇੱਜ਼ਤ ਹੈ ਇਸ ਕਰਕੇ ਅਸੀਂ ਇਹ ਇਸ ਵਾਸਤੇ ਇੱਥੇ ਆਇਆ ਇਹ ਸਰਕਾਰ ਜਿਹੜੀ ਇਹੋ ਜਿਹੇ ਟੋਲ ਨਾਕਿਆਂ ਨੂੰ ਬੰਦ ਕਰੇ ਤੇ ਇਹੋ ਜੀਆਂ ਕੰਪਨੀਆਂ ਨੂੰ ਬਲੈਕਲਿਸਟ ਕਰੇ ਸਰਗੁਰਜੀ ਕੀ ਫਤਿਹ ਔਰਗੁਰਜੀ ਕਾ ਖਾਲਸਾ ਵਾਹਿਗੁਰਜੀ ਫਤਿਹ ਮੈਂ ਵੈਟਰਨ ਫਾਇਰ ਔਰਗੇਨਾਈਜੇਸ਼ਨ ਇੰਡੀਆ ਸੀਨੀਅਰ ਵਾਈਸ ਕੈਪਟਨ ਜਸਵੰਤ ਸਿੰਘ ਅੱਜ ਅਸੀਂ ਇਸ ਲਈ ਇਕੱਠੇ ਹੋਏ ਆ ਕਿ ਇੱਕ ਨਾਇਕ ਮਨਿੰਦਰ ਸਿੰਘ ਵਾਰਮਨ ਸੈਨ ਇੰਜੀਨੀਅਰ ਰਿਮੈਂਟ ਦਾ ਜੋ ਬੱਚਾ ਇਥੋਂ ਟੂਲ ਪਲਾਜੇ ਤੋਂ ਕ੍ਰਾਸ ਕਰ ਰਿਹਾ ਸੀ ਜਿਸ ਕਾਰਨ ਥੋੜੀ ਸੀ ਇੱਕ ਨਾਰਮਲ ਕਾਰਨ ਉਹਨਾਂ ਇਹਨਾਂ ਟੂਲ ਪਲਾਜਾਂਾਂ ਨੇ ਕੋਈ 10 ਤੋਂ 15 ਇੱਕਠੇ ਹੋ ਕੇ ਉਹਦਾ ਸਿਰ ਦੇ ਵਿੱਚ ਸਾਟਾ ਸਿਰ ਦੇ ਵਿੱਚ ਦਾ ਮਾਰਿਆ ਬਾਜੂ ਕੱਟੀ ਗਈ ਆ ਹੱਥ ਕੱਟਿਆ ਗਿਆ ਜੋ ਅੰਮ੍ਰਿਤਸਰ ਐਮਚ ਦੇ ਵਿੱਚ ਐਡਮਿਟ ਹੈ ਉਸ ਟਾਈਮ ਰਾਤ ਨੂੰ 10 ਵਜੇ ਗਿਆ ਜਿਹਦੀ ਵਜ੍ਹਾ ਨਾਲ ਐਮਚ ਵਿੱਚ ਓਡੀ ਦੇ ਵਿੱਚ ਸਟੀਚਿੰਗ ਹੋ ਰਹੀ ਸੀ ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੂਲੋਜੀਆ ਵਾਲਿਆਂ ਦਾ ਬਹੁਤ ਨਿੰਦਨਯੋਗ ਗੱਲ ਹੈ ਜੋ ਕਿ ਇੱਕ ਆਰਮੀ ਦੇ ਨਾਲ ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ ਜੋ ਕਿ ਆਰਮੀ ਜਵਾਨ ਮਾਰ ਖਾਏ ਚੈਨਾ ਦੇ ਬਾਰਡਰ ਤੇ ਵੀ ਮਾਰ ਖਾਏ ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਇੱਥੇ ਸਿਵਲ ਪਬਲਿਕੋ ਵੀ ਮਾਰ ਖਾਏ ਇਹ ਆਰਮੀ ਦੇ ਇੰਨੇ ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਕ ਹੈ ਇਹ ਇੰਡੀਆ ਦੇ ਇੰਨੇ ਰਿਸਪੈਕਟ ਕਰਦੇ ਨੇ ਕਿਉਂਕਿ ਦੋਨੋਂ ਸਾਈਡ ਤੇ ਮਾਰ ਖਾਏ ਜਵਾਨ ਇੱਥੇ ਸਿਵਲ ਕੋਈ ਮਾਰ ਖਾਦੇ ਜਾਂ ਕਿ ਐਮਚ ਦੇ ਵਿੱਚ ਲੋ ਤੁਹਾਨੂੰ ਫੋਟੋਆਂ ਵਿੱਚ ਪਾਈ ਕੀ ਹਾਲ ਹੈ ਔਰ ਬਾਰਡਰ ਤੇ ਵੀ ਇਹ ਮਾਰ ਖਾਏ ਇਸ ਕਰਕੇ ਬਹੁਤ ਜਿੰਨਲ ਜੋਗ ਆ ਜੋ ਮੇਰੇ ਨਾਲ ਮੇਰੀ ਟੀਮ ਸਾਰੀ ਪ੍ਰੈਜ਼ੀਡੈਂਟ ਸੁਭਿਦਾਰ ਮੇਜਰ ਦਿਲਬਾਗ ਸਿੰਘ ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ ਪਰ ਸਾਰੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਮੰਗ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪਵੈਂਟ ਚੁੱਕਿਆ ਜਾਵੇ ਜੋ ਜਿਹ ਟੂਲ ਪਲਜੇ ਨੂੰ 블랙리스트 ਚ ਪਾਇਆ ਜਾਏ ਔਰ ਜਿੱਦਾਂ ਮੇਰ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ ਇਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ ਜੋ ਕਿ ਅਗਲਕ ਕਿਉਂਕਿ ਜੋ ਹਥਿਆਰ ਬੰਦ ਇੱਥੇ ਬੰਦੇ ਰੱਖਦੇ ਕਿਉਂ ਰੱਖਦੇ ਨੇ ਇਹ ਬੰਦਿਆਂ ਨੂੰ ਲੋਕਾਂ ਨੂੰ ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖਿਆ ਜੇ ਹੋਇਆ ਉਸ ਕੇਸ ਟੰਗਲਾ ਵੀ ਹੋ ਸਕਦਾ ਹੈ ਬਾਤचीत DNA ਵੀ ਹੋ ਸਕਦਾ ਹੈ ਜੇ ਆਰਮੀ ਦਾ ਜਵਾਨ ਬਦੀਕੀ ਵੀ ਕਰਦਾ ਹੈ ਕੋਈ ਤਾਂ ਪਛਾੜਸ਼ ਨੂੰ ਬੁਲਾਓ ਪੁਲਿਸ ਨੂੰ ਬੁਲਾਓ ਉਹ ਸੀਐਮਪੀ ਦੇ ਅੰਦਰ ਦਿਓ ਇਹ ਥੋੜਾ ਹੋ ਸਕਦਾ ਕਿ ਉਹਨਾਂ ਕੱਟ ਦਿਓ ਜੇ 22 ਚਾਂਸ ਕਿਰਪਾਨ ਸਿਰ ਦੇ ਵਿੱਚ ਵੱਜ ਜਾਂਦੀ ਮੁੰਡਾ ਬਰਬਾਦ ਹੋ ਜਾਂਦਾ ਇਹ ਆ ਇੱਕ ਨਾਰਮਲ ਬੰਦਾ ਮਾਰ ਕੇ ਛੁੱਟ ਜਾਏਗਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐ ਸਰ ਜਿਹੜੀ ਪਰਸੋਂ ਇੱਕ ਵੋਡੀ ਨਾ ਜੂੜਨ ਤੇ ਕੋਤ ਮਾਰ ਰਹੀਏ ਹਾਂ ਹਾਂ ਜੀ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਾਮ ਨੂੰ ਫੌਜੀ ਆਪਣੇ ਕਾਰ ਦੇ ਉੱਤੇ ਬਹੁਤਨ ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਨੂੰ ਆ ਰਹੇ ਸੀ ਗੰਡੇ ਵਾਲੇ ਉੱਥੇ ਪਿਆਰ ਵਾਸ ਲੱਗੀ ਸੀ ਪਿਆਰ ਵਾਸਤੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਪੁਰਿਆ ਸੀ ਇਹ ਪਿੱਛੇ ਸੀ ਜੋ ਇਹਨਾਂ ਦੀ ਐਫਆਈਆਰ ਦੇ ਮਤਲਬ ਕਸੀਂ ਐਫਆਈਆਰ ਕਰ ਦਿੱਤੀ ਹੈ ਇਹਨਾਂ ਦੇ ਬਿਆਨ ਤੇ ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਕੋਲ ਵਾਲਿਆਂ ਨੇ ਵਾਪਸੇ ਜਾਣ ਨੂੰ ਕਿਹਾ ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ ਪਿੱਛੇ ਜਾਮ ਲੱਗਾ ਉੱਥੋਂ ਹੀ ਇਹਨਾਂ ਦਾ ਆਸ ਵਿੱਚ ਟਕਰਾਤ ਹੋ ਗਿਆ ਤੇ ਇਹਦੇ ਵਿੱਚ ਦੋ ਜੋ ਨਿਹੰਗ ਸਿੰਘ ਪਾਣੇ ਦੇ ਵਿੱਚ ਸੀਗੇ ਬੰਦੇ ਇਹ ਹੈਗੇ ਆ ਅਮਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਬਚਿੱਤਰ ਸਿੰਘ ਪੁੱਤਰ ਅਰਵੇਲ ਸਿੰਘ ਇਹ ਇਹਨਾਂ ਨੇ ਫਿਰ ਇਹਨਾਂ ਦੇ ਕੁਰਬਾਨਾ ਮਾਰੀਆਂ ਉਹ ਅਸੀਂ ਪਰਚਾ 307 ਦੇ ਵਿੱਚ ਦਰਜ ਕਰ ਲਿਆ ਤੇ ਤਫਤੀਸ਼ ਚੱਲ ਰਹੀ ਹੈ ਆਜ ਦੇ ਵਿੱਚ ਕੋਈ ਨਾਮ ਵੀ ਕਰਨਾ ਬੜੀ ਹੈ ਇਹਨਾਂ ਨੇ ਹੰਸنگਰ ਮੰਦੋ ਸੈਜਾਗੂ ਨੇ ਕੋਈ ਮਨੂਰ ਰਾਜੀ ਕੈਂਡਰ ਕਿੰਨਾ ਬਿਲਕੁਲ ਬਿਲਕੁਲ ਇਹ ਜੋ ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ ਅਸੀਂ ਇਹ ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜੱਥੇਬੰਦੀ ਨਾਲ ਰਿਲੇਟਡ ਆ ਉਹ ਜਿਹੜੇ ਉਹਨਾਂ ਦੇ ਮੁਖੀ ਹੈਗੇ ਆ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ ਕਿਉਂਕਿ ਅ ਭਗ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ ਸਰ ਜੀ ਉਹ ਪਰਾਧਿਆ ਆ ਬਾਰ ਬਾਰ ਮਨਨ ਇਹ ਜਿਹੜੇ ਕਿਉਂ ਇਹ ਜੱਥਾਦਾਨਾਂ ਨੂੰ ਕੱਟਦੇ ਕੀ ਚਾਹੁੰਦੇ ਦੇ ਕੋਈ ਗੱਲ ਨਹੀਂ ਜੀ ਬਿਲਕੁਲ ਪ੍ਰਚਾਰ ਸੀ ਰਜਿਸਟਰਡ ਕਰਤਾ ਸਾਰਿਆਂ ਦੇ ਅਡਰੈਸਟ ਪਾਵਾਂਗੇ ਇਹਦੇ ਵਿੱਚ ਵਰੁਣ ਸੋਨੀ ਦਿਵਿਆ ਪੰਜਾਬ ਟੀਵੀ ਜੰਡਿਆਲਾ ਗੁਰੂ